ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਕੁਲਜੀਤ ਸਿੰਘ ਉਰਫ ਮਿੰਨੀ ਅਮਰਿੰਦਰ। ਦੋਸਤੋ, ਇੱਕ ਗੱਲ ਕਰਨ ਜਾ ਰਹੇ ਹਾਂ ਤੁਹਾਡੇ ਨਾਲ ਕਿ ਗੱਲ ਮੁੱਦਾ ਜਿਹੜਾ ਉਹ ਜੈਲਸੀ, ਲੋਕਾਂ ਦੇ ਮਤਲਬ ਵਿੱਚ ਜਿਹੜੀ ਇੰਨੀ ਜੈਲਸੀ ਹੈ ਨਾ, ਅਸੀਂ ਲੋਕਾਂ ਨਾਲ ਇੰਨੇ ਚੰਗੇ ਆ, ਕਦੀ ਕਿਸੇ ਨਾਲ ਮਾੜੀ ਨਹੀਂ ਕੋਈ ਕੀਤੀ, ਪਰ ਪਤਾ ਨਹੀਂ ਕਿ ਲੋਕ ਕਿਉਂ ਇਦਾਂ ਕਰਦੇ ਨੇ, ਫਿਰ ਵੀ ਮਤਲਬ ਸਮਝ ਨਹੀਂ ਆਉਂਦੀ ਕੁਛ। ਤੇ ਸਾਡੇ ਇੱਥੋਂ ਭਰਾ ਸੀਗੇ ਆਪਣੇ ਲਾਗਲੇ ਪਿੰਡ ਦੇ, ਬੰਟੀ ਹਾਰਨੀਆਂ ਜੀ, ਉਹਨਾਂ ਦੇ ਪਿੰਡ ਇੱਕ ਟੂਰਨਾਮੈਂਟ ਬੰਟੀ ਭਾਜੀ ਹੁਣੀ ਔਰ ਐਨ ਆਰ ਆਈ ਵੀਰ ਜਿੰਨੇ ਵੀ ਸਮੂਹ ਹਾਰਨੀਆਂ ਪਿੰਡ ਦੇ ਵਾਸੀ ਆ, ਉਹ ਇੱਕ ਟੂਰਨਾਮੈਂਟ ਤੇਈ ਤਰੀਕ ਨੂੰ ਕਰਾਉਣ ਜਾ ਰਹੇ ਨੇ, ਕਬੱਡੀ ਟੂਰਨਾਮੈਂਟ। ਉਹਨਾਂ ਨੇ ਮੈਨੂੰ ਇੱਕ ਬੜਾ ਪਿਆਰ ਦਿੱਤਾ, ਭਾਜੀ ਉਹਨਾਂ ਨੇ ਮੈਨੂੰ ਇਨਵਾਈਟ ਕੀਤਾ ਕਿ ਭਾਜੀ ਤੁਸੀਂ ਪਹੁੰਚਣਾ ਆ, ਔਰ ਉਹਨਾਂ ਨੇ ਇੱਕ ਮੇਰਾ ਬੈਨਰ ਛਪਾਇਆ, ਬੈਨਰ ਦੇ ਵਿੱਚ ਇੱਕ ਮੇਰੀ ਫੋਟੋ ਲਾਈ ਸੀ, ਜੋ ਕਿ ਮੈਂ ਆਪਦੇ ਪਿੰਡ ਇੱਕ ਬੋਰਡ ਲੱਗਾ ਸੀਗਾ, ਮੇਰੇ ਪਿੰਡ ਬੋਰਡ ਲਾ ਕੇ ਗਏ ਸੀਗੇ ਉਹ, ਤੇ ਮੈਨੂੰ ਬੜੀ ਖੁਸ਼ੀ ਹੋਈ ਤੇ ਕੁਝ ਮੇਰੇ ਪਿੰਡ ਦੇ ਬੰਦਿਆਂ ਨੂੰ ਵੀ ਬੜੀ ਖੁਸ਼ੀ, ਬੜਾ ਵਧਾਈਆਂ ਦਿੱਤੀਆਂ ਲੋਕਾਂ ਨੇ ਕਿ ਯਾਰ ਵਧੀਆ ਨਾਮ ਬਣ ਰਿਹਾ ਤੁਹਾਡਾ, ਹਨਾ। ਤੇ ਕੁਝ ਬੰਦੇ ਇਦਾਂ ਦੇ ਨੇ ਕਿ ਜਿਹੜੇ ਜੈਲਸੀ ਕਰਕੇ ਅੱਜ ਉਹਨਾਂ ਨੇ ਪੋਸਟਰ ਜਿਹੜਾ ਵਾ, ਆ ਵੇਖੋ, ਵਿੱਚੋਂ ਸਾਡੀ ਫੋਟੋ ਹੀ ਕੱਟ ਛੱਡੀ ਆ। ਹੈ ਇੰਨੀ ਜੈਲਸੀ! ਇੱਥੋਂ ਭਾਜੀ ਦੀ ਫੋਟੋ ਸੀਗੀ ਨੀਚੇ, ਭਾਜੀ ਬੰਟੀ ਹਾਰਨੀਆਂ ਵਾਲੇ ਦੀ, ਉਹਦੀ ਵੀਰ ਦੀ ਫੋਟੋ ਪਾੜਤੀ, ਇੱਥੇ ਆਪਣੀ ਫੋਟੋ ਸੀ, ਉਹ ਵੀ ਅੱਧੀ ਵਿੱਚੋਂ ਮਤਲਬ ਪਾੜ ਕੇ ਇੱਧਰ ਆ ਸੂਆ ਆ, ਉਧਰ ਸੁੱਟ ਦਿੱਤੀ ਆ। ਜੈਲਸੀ ਜਿਹੜੀ ਹੈ ਨਾ, ਜੈਲਸੀ ਨਹੀਂ ਕਰਨੀ ਚਾਹੀਦੀ। ਜਿਹੜਾ ਵੀ ਵੀਰ ਭਰਾ ਮੇਰੇ ਪਿੰਡ ਦੇ ਨੇ, ਕੁਝ ਬੰਦੇ, ਚਲੋ ਮੈਨੂੰ ਤੇ ਹੁਣ ਨਹੀਂ ਪਤਾ ਕਿ ਕੌਣ ਆ, ਕੌਣ ਪਾੜ ਗਿਆ। ਜਿੰਨਾ ਚਿਰ ਅਸੀਂ ਕਿਸੇ ਨੂੰ ਵੇਖਿਆ ਨਹੀਂ ਨਾ, ਓਨਾ ਚਿਰ ਅਸੀਂ ਕਿਸੇ ਦਾ ਨਾਂ ਜਿਹੜਾ ਨਹੀਂ ਲੈ ਸਕਦੇ। ਪਰ ਬਹੁਤ ਗਲਤ ਗੱਲ ਆ ਯਾਰ, ਜਿੰਨੇ ਵੀ ਇਹ ਕੰਮ ਕੀਤਾ ਵਾ। ਚਲੋ ਤੇਈ ਤਰੀਕ ਤੱਕ ਤੇ ਰਹਿਣ ਦਿੰਦੇ, ਤੇਈ ਚੌਵੀ ਤੋਂ ਬਾਅਦ ਪਾੜ ਦਿੰਦੇ, ਜਿਹਨੂੰ ਇੰਨਾ ਦੁੱਖ ਸੀਗਾ। ਪਰ ਆ ਵੇਖੋ, ਤੇਈ ਤਰੀਕ ਤੇ ਬਾਬਾ ਮਿਹਰ ਸ਼ਾਹ ਜੀ ਦੀ ਜਗ੍ਹਾ ਤੇ ਮੇਲਾ ਆ, ਟੂਰਨਾਮੈਂਟ ਆ, ਬਹੁਤ ਵਧੀਆ ਟੂਰਨਾਮੈਂਟ ਕਰਾਉਣ ਦੇ ਨੇ ਭਾਜੀ। ਪਰ ਆਹ ਜ਼ਰੂਰ ਦੁੱਖ ਲੱਗਾ ਕਿ ਯਾਰ ਜਦੋਂ ਆਪਾਂ ਪਿੰਡ ਦੇ ਨਾਲ ਖੜੇ ਆ, ਆਪਾਂ ਪਿੰਡ ਦੇ ਵਿੱਚ ਕਦੀ ਕਿਸੇ ਨਾਲ ਮਾੜੀ ਚੰਗੀ ਨਹੀਂ ਕੀਤੀ, ਪਰ ਫਿਰ ਵੀ ਲੋਕ ਸਾਨੂੰ ਪਤਾ ਨਹੀਂ ਕਿਉਂ ਇਦਾਂ ਕਰਦੇ ਨੇ। ਬਾਕੀ ਅੱਜ ਕੱਲ ਜਿਹੜਾ ਨਾ ਭਾਜੀ ਤਰੱਕੀ ਤਰੱਕੀ ਜਿਹੜੀ ਆ ਅੱਜ ਕੱਲ ਕਰਨੀ, ਉਹ ਵੀ ਮਾੜੀ ਜੇ, ਸਿੱਧੀ ਗੱਲ ਆ, ਕਿਉਂਕਿ ਅੱਜ ਫੋਟੋ ਤੋਂ ਗੈਸ ਕਰ ਲਿਆ ਕਿ ਕਿੰਨਾ ਕੁ ਪਿੰਡ ਦੇ ਵਿੱਚ ਸਾਥ ਮਿਲ ਰਿਹਾ ਵਾ। ਬਾਕੀ ਮੈਂ ਸਾਰੇ ਪਿੰਡ ਨੂੰ ਮਾੜਾ ਨਹੀਂ ਕਹਿੰਦਾ, ਕੁਝ ਬੰਦੇ ਹੁੰਦੇ ਨੇ ਵਿੱਚ। ਬਾਕੀ ਭਾਜੀ ਉਧਰ ਦੱਸਿਓ ਜਿੱਧਰ ਬੈਨਰ ਪਾੜ ਕੇ ਸੁੱਟਿਆ ਇਹਨਾਂ ਨੇ, ਅੱਧਾ ਬੈਨਰ ਸਾਡਾ ਆ ਵੇਖੋ ਸੂਏ ਵੱਲ ਸੁੱਟਿਆ ਹੋਇਆ। ਇਦਾਂ ਨਹੀਂ ਕਰਨਾ ਚਾਹੀਦਾ। ਬਾਕੀ ਦੋਸਤੋ ਧੰਨਵਾਦ, ਜਿਨ੍ਹਾਂ ਨੇ ਪਿਆਰ ਬਹੁਤ ਦਿੱਤਾ ਉਹਨਾਂ ਦਾ ਵੀ ਧੰਨਵਾਦ, ਔਰ ਜਿਹੜੇ ਜੈਲਸੀ ਵਾਲੇ ਵੀਰ ਨੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।